ਉਹ ਚੁੰਗੀ ਬੱਕਰੀ ਬਣਾ ਤਾ ਡਾਕਾ, madi hoyi amly naal ਚੁੰਗੀ। ਹਾਏ, ਲੱਗਦੀ ਤਾਂ ਪ੍ਰੀਤੋ ਹੀ ਹੈ।
ਨਾ ਕੀ ਗੱਲ ਆ?
ਕੀ ਹੈ? ਮੈਂ ਤਾਂ ਵੈਸੇ ਤੇਰਾ ਹਾਲ ਚਾਲ ਪੁੱਛਦਾ ਸੀ, ਕਿਵੇਂ ਠੀਕ ਠਾਕ ਰਹਿੰਦੀ ਹੈ?
ਹਾਲ ਚਾਲ ਖੰਗੂਰੇ ਮਾਰ ਕੇ ਪੁੱਛਦੇ ਹੁੰਦੇ ਆ?
ਤੇ ਮੈਂ ਕੋਈ ਗਲਤ ਤਾਂ ਨਹੀਂ ਕਿਹਾ ਪ੍ਰੀਤੋ?
ਉਮਰ ਤਾਂ ਵੇਖ ਲਿਆ ਕਰੋ, ਉਮਰ ਦਾ ਲਿਹਾਜ਼ ਤਾਂ ਕਰ ਲਿਆ ਕਰੋ ਆਪਦੀ ਦਾ ਮਾੜਾ ਮੋਟਾ। ਊਂ ਤਾਂ ਨਹੀਂ ਤੁਹਾਨੂੰ ਸੰਗ ਸ਼ਰਮ ਹੈਗੀ।
ਉਮਰਾਂ 'ਚ ਕੀ ਰੱਖਿਆ ਹੁੰਦਾ ਹੈ?
ਜਾ ਜਾ ਵੇ ਤੂੰ ਟਿਕ ਜਾ।
ਹਾਂ, ਕਮਾਲ ਦੀ ਗੱਲ ਹੈ, ਅਖੇ ਉਮਰ ਦੇਖ ਲੈ, ਉਮਰ ਨੂੰ ਦੱਸ ਹੁਣ ਮੈਂ ਬੁੱਢਾ ਹੋ ਗਿਆ, ਹੈਂ?
ਪ੍ਰੀਤੀ ਆਉਂਦੀ ਲੱਗਦੀ ਹੈ। ਪ੍ਰੀਤੀ।
ਹਾਂ, ਦੱਸ ਕੀ ਹੈ?
ਹੋਰ ਠੀਕ ਠਾਕ ਹੈ?
ਹਾਂ, ਤੈਨੂੰ ਮੈਂ ਕਿਵੇਂ ਬਿਮਾਰ ਲੱਗਦੀ ਆ?
ਨਹੀਂ ਨਹੀਂ, ਮੈਂ ਤਾਂ ਵੈਸੇ ਹੀ ਹਾਲ ਪੁੱਛਿਆ ਹੈ। ਅੱਜ ਕਿਵੇਂ ਟੌਰ ਟੂਰ ਕੱਢੀ ਹੈ?
ਟੌਰ ਕੱਢਣ ਨੂੰ ਦੱਸ ਮੈਂ ਕੀ ਮੇਕਅਪ ਲਾਈ ਫਿਰਦੀ ਆ?
ਨਹੀਂ ਨਹੀਂ, ਫਰਕ ਤਾਂ ਹੈਗਾ ਹੈ। ਚੱਲ ਤੇਰੀ ਤਾਰੀਫ ਹੀ ਕੀਤੀ ਅਸੀਂ, ਕੋਈ ਮਾੜਾ ਤਾਂ ਨਹੀਂ ਕਹਿਤਾ ਤੈਨੂੰ।
ਯਾਰ, ਤੇਰੇ ਵਰਗਿਆਂ ਦੇ ਮੂੰਹੋਂ ਤਾਰੀਫ ਕਰਾਉਣ ਨਾਲੋਂ ਤਾਂ ਮੈਂ ਐਂ ਚੰਗੀ ਆ।
ਅੱਛਾ, ਚੱਲ ਤੇਰੀ ਮਰਜ਼ੀ ਹੈ। ਵੈਸੇ ਮੈਂ ਮਾੜੀ ਗੱਲ ਜਿਹੀ ਕਰਨੀ ਸੀ ਕੋਈ।
ਨਾ ਕੀ ਗੱਲ ਕਰਨੀ ਸੀ?
ਉਹ ਬਸ ਮਾੜੀ ਮੋਟੀ ਜਿਹੀ ਕੋਈ ਗੱਲ ਸੀ, ਜ਼ਰੂਰੀ ਗੱਲ ਸੀ ਕੋਈ।
ਅੱਛਾ, ਕੀ ਗੱਲ ਸੀ ਦੱਸ।
ਉਹ ਡਰ ਜਿਹਾ ਲੱਗਦਾ ਥੋੜਾ ਜਿਹਾ।
ਤੇਰੀ ਬੂਥੀ ਦੱਸੀ ਜਾਂਦੀ ਆ ਵੀ ਤੂੰ ਕੀ ਭੌਂਕਣ ਨੂੰ ਫਿਰਦਾ। ਨਾ ਤੁਸੀਂ ਸਾਰੇ ਮਲੰਗ ਇੱਥੇ ਰਾਹ 'ਚ ਹੀ ਖੜ ਜਾਂਦੇ ਆ, ਉਧਰੋਂ ਗਲੀ ਆ ਗਈ ਤਾਂ ਉਹ ਖੜਾ, ਉਧਰੋਂ ਆ ਗਈ ਤਾਂ ਉਹ ਖੜਾ, ਤੁਹਾਨੂੰ ਹੋਰ ਕੋਈ ਕੰਮ ਹੈ ਨਹੀਂਗਾ?
ਉਹ ਨਹੀਂ ਨਹੀਂ, ਮੈਂ ਤਾਂ ਇਹੀ ਪੁੱਛਣਾ ਸੀਗਾ ਵੀ ਕਿਤੇ ਕੰਮ ਚੱਲੀ ਹੈ ਤੂੰ?
ਨਾ ਤੂੰ ਮੈਨੂੰ ਛੱਡਣ ਜਾਣਾ।
ਕੋਈ ਗੱਲ ਨਹੀਂ, ਚੱਲ ਗਲਤੀ ਹੋ ਗਈ ਬਸ, ਚੰਗਾ।
ਕੰਮ ਹੈ ਨਹੀਂ ਕੋਈ ਇਹਨਾਂ ਨੂੰ।
ਓ ਪੁੱਤ।
ਹਾਂ ਚਾਚਾ।
ਤੇਰੀ ਭਾਬੀ ਨਹੀਂ ਦੇਖੀ?
ਤੇਰਾ ਤਾਂ ਵਿਆਹ ਹੀ ਨਹੀਂ ਹੋਇਆ ਚਾਚਾ।
ਓਏ।
ਕਿਹੜੀ ਭਾਬੀ?
ਪ੍ਰੀਤੋ, ਅਸਲ 'ਚ ਗੱਲ ਪਤਾ ਕੀ ਹੈ, ਮੈਨੂੰ ਲੱਗਦੀ ਹੈ ਸੋਹਣੀ। ਮੈਂ ਸੁਣਿਆ ਸੀ ਅਮਰਿੰਦਰ ਗਿੱਲ ਦਾ ਗਾਣਾ, ਤਰਸਦੇ ਰਹਿਣ ਮੇਰੇ ਨੈਣ ਚੰਦਰੇ, ਜਿੰਨਾ ਚਿਰ ਸੱਜਣਾ ਨੂੰ ਦੇਖ ਨਾ ਲਵਾਂ। ਉਹ ਗਾਣਾ ਬਸ ਮੇਰੇ ਦਿਮਾਗ 'ਤੇ ਚੜ੍ਹ ਗਿਆ ਤੇ ਜਿੰਨਾ ਚਿਰ ਮੈਂ ਉਹਨੂੰ ਦੇਖਾਂ ਨਾ, ਨਾ ਤੇ ਮੈਨੂੰ ਰੋਟੀ ਚੰਗੀ ਲੱਗਦੀ ਹੈ, ਨਾ ਮੈਨੂੰ ਸਵੈਟਰ ਚੰਗਾ ਲੱਗਦਾ ਹੈ, ਨਾ ਮੈਨੂੰ ਕੋਟੀ ਚੰਗੀ ਲੱਗਦੀ ਹੈ।
ਅੱਛਾ।
ਹੋਰ ਜਿੰਨਾ ਚਿਰ
ਚਾਚਾ ਤੂੰ ਪੀਂਘ ਲੰਬੀ ਫੜੀ ਬੈਠਾ।
ਬਾਹਲੀ ਲੰਬੀ। ਕਹਿੰਦਾ ਨਹੀਂ, ਆਸ਼ਿਕਾਂ ਦੀ ਲਾਈਨ ਵਿੱਚ ਬੜੀ ਲੰਬੀ ਏ, ਅਖੀਰ ਵਿੱਚ ਮੇਰੀ ਵਾਰੀ ਏ। ਤੇ ਮੈਂ ਤਾਂ ਹੁਣ ਸਹੁੰ ਖਾਧੀ ਏ ਵੀ ਨਾ ਬਸ ਤੇਰੀ ਐ ਸੈਲ 'ਚ ਮੈਂ ਤਾਂ ਪ੍ਰੀਤੋ ਨੂੰ ਬਸ ਦਿਲ ਦੇ ਬੈਠਾ ਇਹਨੂੰ ਬਸ ਨਾ, ਬਸ ਤੂੰ ਦੱਸ ਨਹੀਂ ਸਕਦਾ, ਬੱਚਾ ਹੈ ਤੂੰ ਅਜੇ। ਹਾਂ, ਯਾਰ ਆਈ ਨਹੀਂ ਅਜੇ, ਟਾਈਮ ਬਹੁਤ ਹੋ ਗਿਆ ਯਾਰ। ਹੈਂ? ਨਾਲ ਝਾਤੀ ਝੂਤੀ ਕੀ ਪਤਾ ਤੁਰੀ ਆਉਂਦੀ ਹੋਵੇ।
ਕਿਤੇ ਨਹੀਂ ਆਉਂਦੀ।
ਮੇਰੇ ਜਾਤਾ ਵੀ ਮੁੱਕਿਆ ਪਿਆ। ਓਏ ਆ ਗਈ, ਆ ਗਈ। ਤੂੰ ਜਾ, ਮੈਂ ਕਰਦਾ ਗੱਲ, ਹੈਂ।
ਨਾ ਕੀ ਗੱਲ ਆ, ਬਾਹਲੀ ਖੰਘ ਆਉਂਦੀ ਆ?
ਓਏ ਖੰਘ ਕਾਹਨੂੰ ਪ੍ਰੀਤੀ, ਤੂੰ ਤਾਂ ਗੁੱਸਾ ਹੀ ਕਰ ਗਈ। ਉਹ ਮੈਨੂੰ ਅਸਲ 4-5 ਦਿਨ ਹੋ ਗਏ ਹੋਇਆ ਪਿਆਗਾ, ਮੇਰਾ ਸਰੀਰ ਢਿੱਲਾ ਹੈ।
ਅੱਛਾ।
ਖੰਘ, ਰੇਸ਼ਾ, ਬੁਖਾਰ ਇਹਦਾ। ਮੈਂ ਤੈਨੂੰ ਐ ਪੁੱਛਦਾ ਸੀ ਵੀ ਖੰਘ ਦੀ ਦਵਾਈ ਲੈਣੀ ਹੈ, ਕਿਹੜੀ ਵਧੀਆ ਰਹੂਗੀ? ਮੈਂ ਤੈਨੂੰ ਐ ਪੁੱਛਦਾ ਸੀ। ਹਾਂ।
ਅੱਛਾ, ਖੰਘ ਦੀ ਦਵਾਈ ਹੁਣ ਤੈਨੂੰ ਮੈਂ ਦੱਸਾਂ, ਮੈਂ ਕਿਹੜਾ ਡਾਕਟਰ ਆ?
ਯਾਰ।
ਤੇ ਤੂੰ ਬੱਸ ਕਰ, ਊਂ ਮੈਨੂੰ ਨਾ ਇੱਥੇ ਵੱਤ ਆਉਣ ਲਵਾ ਦੀ।
ਚੱਲ ਤੂੰ ਜਾਣਾ ਤਾਂ ਮੇਰਾ ਸਾਲਾ ਜੱਗਾ ਡਾਕਟਰ ਦੁਕਾਨ ਤੇ ਰਹਿੰਦਾ, ਨਾ ਜਗਜੀਤ ਰਹਿੰਦਾ, ਨਾ ਰਹਿੰਦਾ ਗੋਰਾ, ਤੇ ਮੈਨੂੰ ਲੱਗਿਆ ਪਿਆ ਝੋਰਾ।
ਵਿਹਲੇ ਤਿੰਨੇ।
ਆਏ ਪੈਨੇ ਹੈ ਭਰਾਵਾ। ਆਏ ਪ੍ਰੀਤੀ ਦਾ ਦਿਲ ਤੋੜਤਾ। ਟੁੱਟੇ ਦਿਲ ਕੁਝ ਬੋਲ ਨਹੀਂ ਸਕਦੇ, ਰੋਈ ਸਕਦੇ ਨੇ। ਏ ਰੋਈ ਚੱਲ ਬੈਠਾ।
ਹੋਰ ਕਿਵੇਂ ਆ?
ਕੋਈ ਹਾਲ ਨਹੀਂ।
ਬੜਾ ਢਿੱਲਾ ਜਿਹਾ ਹੋਇਆ ਬੈਠਾ ਹੈ।
ਬੇਇੱਜ਼ਤੀ ਕਰਾ ਕੇ ਆਏ ਆ, ਢਿੱਲਾ ਹੀ ਹੋਣਾ, ਹੋਰ ਭੰਗੜੇ ਪਾਵਾਂ?
ਕਿਹਦੇ ਕੋਲੋਂ?
ਉਹ ਪ੍ਰੀਤੋ ਨੀ?
ਅੱਛਾ, ਥੋੜਾ ਕਾਲਾ ਜਿਹਾ ਸੂਟ ਪਾਈ ਫਿਰਦੀ ਸੀ ਅੱਜ।
ਆਹੋ, ਤੈਨੂੰ ਕੀ ਪਤਾ ਹੈ?
ਭਰਾਵਾ, ਚੱਲ ਪਹਿਲਾਂ ਤੂੰ ਦੱਸ ਦੇ, ਤੂੰ ਸੁਣਾ ਆਪਦੀ ਹੱਡ ਬੀਤੀ।
ਦੱਸਣਾ ਕੀ ਹੈ, ਮੈਂ ਉਹਦਾ ਹਾਲ ਚਾਲ ਪੁੱਛ ਲਿਆ, ਉਹ ਤਾਂ ਪਤੰਦਰ ਦੀ ਚਾਰੇ ਚੱਕ ਕੇ ਪੈ ਗਈ।
ਅੱਛਾ, ਕੀ ਕਹਿੰਦੀ?
ਹੋਰ ਕੀ। ਨਾ ਕਹਿਣਾ ਕੀ ਹੈ, ਕਹਿੰਦੀ ਤੁਹਾਨੂੰ ਅਕਲ ਹੀ ਹੈ ਨਹੀਂ ਜੀ, ਤੁਹਾਨੂੰ ਸ਼ਰਮ ਹੈ ਨਹੀਂ ਜੀ, ਤੁਹਾਨੂੰ ਹਿਆ ਹੈ ਨਹੀਂ ਗਾ। ਮੈਂ ਕਹਿੰਦਾ ਜ਼ਿਆਦਾ ਹੀ ਬਣਦੀ ਯਾਰ, ਉਹ ਤਾਂ ਕੋਈ ਹਾਲ ਹੀ ਪੁੱਛਿਆ ਹੈ, ਕੋਈ ਗਲਤ ਗੱਲ ਤਾਂ ਨਹੀਂ ਕੀ।
ਉਹ ਜਿਹੜੀ ਤੇਰੇ ਨਾਲ ਹੋਈ ਹੈ ਨਾ, ਹੋਈ ਅੱਜ ਉਹ ਮੇਰੇ ਨਾਲ ਵੀ ਹੈ।
ਅੱਛਾ।
ਉਸੇ ਨਾਲ ਹੀ ਪੰਗਾ ਮੈਂ ਲੈ। ਮੈਂ ਤੈਨੂੰ ਕਾਲਾ ਸੂਟ ਕਿਉਂ ਕਿਹਾ? ਉਹ ਤੜਕੇ ਮੈਂ ਵੀ ਪੰਗਾ ਉਹਦੇ ਨਾਲ ਹੀ ਲੈ ਬੈਠਾ।
ਅੱਛਾ, ਕੀ ਕਹਿੰਦੀ?
ਉਹ ਮੈਂ ਕਿਹਾ ਚੱਲ ਟਰਾਈ ਮਾਰ ਲੈਨੇ, ਕੀ ਆ ਗੱਲ ਬਣ ਜੇ।
ਠੀਕ ਹੈ, ਫੇਰ?
ਮੈਂ ਤੁਹਾਨੂੰ ਪੁੱਛਿਆ ਹੀ ਕਿਵੇਂ ਹੈ, ਕਿਉਂ ਹੈ, ਉਹ ਤਾਂ ਭਰਾਵਾ ਐ ਪੈ ਗਈ। ਮੈਂ ਕਿਹਾ ਵੀ ਮੈਂ ਕਿਹਾ ਉਹਦੇ ਕੋਲ ਪਿਸਤੌਲ ਲੈਣੀ ਸੀ, ਨਹੀਂ ਉਹਨੇ ਮੇਰੇ ਗੋਲੀ ਮਾਰ ਦੇਣੀ ਸੀ। ਉਹ ਮਾਂ ਤਾਂ ਭਰਾਵਾ ਘਬਰਾ ਗਿਆ।
ਮੈਂ ਵੀ ਬਚ ਗਿਆ ਉਹਦਾ ਮਤਲਬ।
ਤੈਨੂੰ ਪਤਾ ਉਮਰ ਦੇ ਮੁਤਾਬਕ ਸਾਲਾ ਡਰ ਵੀ ਲੱਗਦਾ ਛਿੱਤਰਾਂ।
ਆ ਕਿਵੇਂ ਸੇਠ ਜੀ?
ਲੈ ਉਹ ਆ ਗਿਆ ਆਪਣਾ ਯਾਰ ਵੀ ਹੁਣ।
ਓ ਯਾਰ ਵੀ ਕਿਵੇਂ ਆ?
ਓਏ ਕਿਵੇਂ ਕਾਹਦਾ ਯਾਰ?
ਕੀ ਗੱਲ ਹੈ?
ਢਿੱਲਾ ਜਿਹਾ ਇਹ ਵੀ ਹੋਇਆ ਫਿਰਦਾ ਹੈ।
ਯਾਰ ਮੇਰੀ ਤਾਂ ਕਿਸੇ ਨੇ ਪਿੰਡ 'ਚ ਬੇਇੱਜ਼ਤੀ ਨਹੀਂ ਕੀਤੀ ਸੀ, ਮੇਰੀ ਤਾਂ ਬੇਇੱਜ਼ਤੀ ਕਰਤੀ ਭਰਾਵਾ।
ਉਹ ਤੇਰੀ ਕਿਹਨੇ ਬੇਇੱਜ਼ਤੀ ਕਰਤੀ?
ਉਹਨੀ ਕਾਲਾ ਜਿਹਾ ਸੂਟ ਪਾ ਕੇ ਤੁਰੀ ਫਿਰਦੀ ਹੁੰਦੀ ਪ੍ਰੀਤੋ।
ਲੈ ਇਹਦਾ ਵੀ ਹੋਈ ਸਿਆਪਾ, ਇਹਦਾ ਵੀ ਉਹੀ।
ਹੋਰ
ਸਾਰਾ ਟੱਬਰ ਪ੍ਰੀਤੋ ਮਗਰ ਹੀ ਤੁਰਿਆ ਫਿਰਦਾ ਓਏ।
ਕਿਉਂ?
ਤੇ ਹੋਰ ਮੈਂ ਵੀ ਉਹਨੂੰ ਛੇੜ ਬੈਠਾ, ਇਹਨੇ ਵੀ ਉਹਨੂੰ ਛੇੜ ਲਿਆ, ਤੇ ਹੁਣ ਤੂੰ ਆ ਕੇ ਸੁਨੇਹਾ ਦਿੱਤਾ।
ਉਹ ਮੈਂ ਕੱਲ
ਮੈਨੂੰ ਲੱਗਦਾ ਕੋਈ ਪੰਜ ਸੱਤ ਹੋਰ ਨਾ ਆ ਜਾਣ ਜਿਹੜੇ ਕਹਿਣ ਵੀ ਪ੍ਰੀਤੋ ਨੇ ਸਾਡੀ ਬੇਇੱਜ਼ਤੀ ਕਰਤੀ।
ਓਏ ਤੇ ਫਿਰ ਤਾਂ ਉਹਨੇ ਬੇਇੱਜ਼ਤੀ ਕਰਨੀ ਸੀ, ਸਾਰਾ ਪਿੰਡ ਤਾਂ ਉਹਦੇ ਮਗਰ ਤੁਰਿਆ ਫਿਰਦਾ। ਜਦੋਂ ਤੁਹਾਨੂੰ ਪਤਾ ਹੈ ਉਹ ਪਸੰਦ ਮੇਰੀ ਹੈ ਤੇ ਤੁਸੀਂ ਜ਼ਰੂਰੀ ਲੱਤ ਲਾਉਣੀ ਹੈ ਬੱਚਾ?
ਲੈ ਤੂੰ ਲੈ ਲਾ ਪਹਿਲਾਂ ਲਾਵਾਂ।
ਹਾਂ। ਅੱਛਾ, ਅੱਗੇ ਬਾਗੜ ਮੂੰਹ ਜਿਹਾ ਇਹ ਵੀ ਵਿੱਚ ਬਣਿਆ ਫਿਰਦਾ ਲੈ।
ਲੈ ਸੁਣ ਲੈ ਗੱਲ।
ਹੈਂ, ਉਮਰ ਦੇਖ ਆਪਦੀ ਪਹਿਲਾਂ ਤੂੰ।
ਆ ਮੇਰਾ ਢਿੱਡ ਵੇਖ, ਮੇਰੀ ਟੌਰ ਵੇਖ ਯਾਰ, ਕਮਾਲ ਰੁਪਈਆਂ ਵਾਲਾ ਬੰਦਾ ਮੈਂ। ਉਹ ਸਾਡੇ ਸੂਤੀਆਂ ਹੀ ਤੇ ਤੂੰ ਵਿਹਲੜ ਸੂਤ ਕਰ ਲੇਗਾ ਹੁਣ।
ਓਏ ਤੂੰ ਉਹਦੀ ਉਮਰ ਤਾਂ ਦੇਖ ਪਹਿਲਾਂ, ਉਹਦੀ ਉਮਰ 22 25 ਸਾਲ ਦੀ, ਤੇਰੀ ਦਾੜੀ ਚਿੱਟੀ ਹੋਈ ਪਈ ਹੈ ਯਾਰ, ਕਮਾਲ ਹੈ।
ਉਹ ਰੁਪਈਏ ਚੱਲਦੇ ਅੱਜ ਕੱਲ ਰੁਪਈਏ।
ਉਹ ਗੱਲ ਸੁਣ ਲਓ ਮੇਰੀ, ਇੱਥੇ ਲੜੀ ਜਾਂਦੇ ਸਾਲੇ ਭੂੰਡ ਆਸ਼ਕੋ।
ਹਾਂ ਹਾਂ।
ਜੇ ਉਹਨੇ ਸਰਪੰਚ ਨੂੰ ਦੱਸਤਾ ਜਾਂ ਕਿਤੇ ਹੋਰ ਗੱਲ ਕਰਤੀ ਤਾਂ ਬੇੜਾ ਗਰਕ ਹੋ ਜਾਣਾ।
ਗੱਲ ਇਹ ਵੀ ਸਹੀ ਸੀ, ਤੁਰੀ ਸਰਪੰਚ ਦੇ ਘਰ ਨਹੀਂ ਜਾਂਦੀ ਸੀ ਉਹ।
ਅੱਛਾ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਂ ਸਿਆਣਾ ਹੈ, ਇੰਨੀ ਛੇਤੀ ਵੀ ਹਾਰ ਨਾ ਮੰਨੋ।
ਹਾਂ।
ਹਾਰ ਨਹੀਂ ਮੰਨੀ ਦੀ ਹੁੰਦੀ। ਪਹਿਲਾਂ ਪਹਿਲਾਂ ਕੁੜੀਆਂ ਐ ਕਰਦੀਆਂ ਹੀ ਹੁੰਦੀਆਂ। ਕੀ ਪਤਾ ਤਿੰਨਾਂ ਚੋਂ ਆਪਣਾ ਕੋਈ ਸੂਤ ਆ ਜੇ ਕੰਮ।
ਹੁਣ ਫਿਰ ਐਂ ਕਰੋ।
ਐ ਕਰੋ, ਓਏ ਉਹ ਆਉਂਦੀ, ਉਹ ਤੁਰੀ ਆਉਂਦੀ ਐ।
ਯਾਰ, ਇਹ ਵੀ ਗੱਲ ਠੀਕ ਹੈ ਯਾਰ।
ਲੈ ਇੱਕ ਵਾਰੀ ਪੰਗਾ ਹੋਰ ਲੈ ਕੇ ਵੇਖ ਲੈਨੇ ਆ, ਬਣ ਗਈ ਗੱਲ ਠੀਕ ਐ, ਨਹੀਂ ਚੁੱਪ ਕਰ ਜਾਂਗੇ ਫਿਰ।
ਆਹੋ ਠੀਕ ਹੈ।
ਹੈ ਲੈ ਹੋ ਜੋ ਕਹਿਣ ਨੂੰ ਉਹ ਦਾਤਣ ਜੀ ਸੜ ਦੇ, ਤੂੰ ਤਾਂ ਐ ਦਾਤਣ ਮੂੰਹ 'ਚ ਪਈ ਐ ਜਿਵੇਂ ਤੰਦਰਾ ਮਲੇਸ਼ੀਆ ਤੋਂ ਆਇਆ ਹੁਣ।
ਚੱਲ ਹੋ ਗਿਆ। ਸੋਹਣੀ ਹੈ ਇਹ ਸੂਟ ਨਹੀਂ ਬਦਲਦੀ ਮਾਂ ਦੀ ਧੀ, ਪਤਾ ਨਹੀਂ ਕੀ ਖਾਂਦੀ ਹੈ ਨਾ।
ਓਏ ਯਾਰ ਇਹ ਸੂਟ 'ਚ ਸੋਹਣੀ ਲੱਗਦੀ ਐ ਭਰਾਵਾ, ਕਾਲਾ ਸੂਟ ਸਪਣੀ ਲੱਗਦੀ ਸਪਣੀ।
ਨਾਗਣੀ।
ਇਹ ਮਾਰੂ ਅੱਜ ਡੰਗ ਕਿਸੇ ਦੇ।
ਕਾਲਾ ਸੱਪ ਰੰਗਾ ਸੂਟ ਤੂੰ ਸਮਾ ਲਿਆ ਤੇ ਬਾਣੀਏ ਦੀ ਖੈਰ ਨਹੀਂ।
ਲੈ ਗੱਲ ਸੁਣ ਲਓ, ਮੇਰੀ ਗੱਲ ਸੁਣੋ, ਗੱਲ ਨਾ ਦੋ ਰੰਗੀ ਜੀ ਕਰਿਓ, ਉਹਨੂੰ ਐ ਵੀ ਨਾ ਲੱਗੇ ਵੀ ਮੈਨੂੰ ਕਹਿੰਦੇ ਆ।
ਹਾਂ ਹਾਂ
ਗੱਲ ਬਦਲ ਜਾਂਗੇ, ਮੁੱਕਰਨ ਚ ਤਾਂ ਆਪਾਂ ਤਿੰਨੇ ਹੀ ਘੈਂਟ ਐ।
ਹਾਂ, ਜਦੋਂ ਡੰਡੇ ਡੰਡੇ ਪੈਂਦੇ ਹੋਣ ਉਦੋਂ ਮੁੱਕਰਨਾ ਚਾਹੀਦਾ।
ਹਾਂ, ਐਂ ਕਰਾਂਗੇ। ਹਾਂ, ਉਹ ਨਹੀਂ ਨਹੀਂ, ਡੰਡੇ ਨਹੀਂ ਪੈਂਦੇ, ਚੁੱਪ ਕਰ ਤੂੰ।
ਹਾਂ, ਚੱਲ ਚੱਲ।
ਹਾਂ, ਆਏ ਹਾਏ, ਆਏ ਆ ਗਈ ਓਏ। ਚੁੱਪ ਕਰ ਜਾ ਹੁਣ, ਮੈਂ ਮਾਰਨਾ ਡਰਾਈ ਜੀ। ਹਾਂ, ਅੱਜ ਤਾਂ ਲੱਗਦਾ ਮੀਂਹ ਆਊ।
ਉਹ ਮੈਨੂੰ ਲੱਗਦਾ ਜੇ ਹਨੇਰੀ ਆਊ।
ਕੰਜਰ ਤੋਂ ਭੱਜ ਲੋ, ਗੜੇ ਪੈਣ ਦੀ ਸੰਭਾਵਨਾ ਹੈ।
ਮੈਨੂੰ ਤਾਂ ਫਿਕਰ ਲੱਗਿਆ ਪਿਆ ਯਾਰ, ਉਹ ਪਤਾ ਨਹੀਂ ਕੀ ਕਰੂਗੀ ਹੁਣ।
ਉਹ ਤੈਨੂੰ ਤਾਂ ਫਿਕਰ ਲੱਗਿਆ, ਤੇਰੀ ਤਾਂ ਉਮਰ ਵੀ ਮੇਰੇ ਨਾਲੋਂ ਘੱਟ ਹੈ। ਮੈਨੂੰ ਤਾਂ 15 ਪਿੰਡ 'ਚ ਕਿਸੇ ਨੇ ਰਹਿਣ ਨਹੀਂ ਦੇਣਾ। ਅਗਲਾ ਕੋਈ ਬੁੱਢੇ ਬਾਰੇ ਪੰਗੇ ਲੈਣਾ ਤੂੰ, ਐਵੇਂ ਚੌੜੀ ਕਰ ਬੈਠਾ ਯਾਰ, ਸਿਆਪਾ ਹੀ ਭਲਿਆ ਯਾਰ ਕਿਤੇ ਯਾਰ।
ਪਰ ਕੋਈ ਨਾ, ਕਰ ਲਈਏ, ਮਾਫੀ ਮੰਗ ਲੈਨੇ, ਹੋਰ ਕੀ ਹੈ।
ਉਹ ਮੈਨੂੰ ਤਾਂ ਭਰਾਵਾ ਇਹ ਡਰ ਹੈ ਵੀ ਕਿਤੇ ਸਰਪੰਚ ਕੋਲੇ ਨਾ ਚਲੀ ਜਾਵੇ, ਕਿਤੇ ਪਿੰਡ ਦੇ ਚਾਰ ਬੰਦੇ ਇਕੱਠੇ ਕਰ ਲੈਣਾ ਤਾਂ ਆਪਣਾ ਕੱਢ ਦੂਗੀ ਜਲੂਸ।
ਵੇਖ ਸੇਠਾ, ਆਪਣੇ ਤਾਂ ਨਾ ਅੱਗੇ ਹੈ ਨਾ ਪਿੱਛੇ ਹੈ, ਨਾ ਬਾਲ ਨਾ ਬੱਚੇ ਨਾ ਵਿਆਹੇ ਨਾ, ਠੀਕ ਹੈ, ਛੜੇ ਬੰਦੇ ਆ।
ਨਿਕਲੇ ਜਾਣਾ।
ਆਪਣੀ ਰਹਿੰਦੀ ਹੈ ਭੈਣ, ਆਪਾਂ ਚੱਲੇ ਖੈੜ, ਆਪਾਂ ਤਾਂ ਭਰਾਵਾ ਤੁਹਾਡੇ ਨਾਲ ਸਿੱਧਾ ਖੜਾ।
ਯਾਰ ਔਖੇ ਟਾਈਮ ਹੁਣ ਤੂੰ ਵੀ ਸਾਡਾ ਖੜਾ ਛੱਡ ਚੱਲੇ, ਕਮਾਲ ਹੈ ਯਾਰ।
ਨਹੀਂ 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 ਬਾਈ, ਨਹੀਂ ਨਹੀਂ, ਆਪਾਂ ਉਹ ਯਾਰ ਕਮਾਲ ਹੈ, ਮੇਰੀ ਬੇਇੱਜ਼ਤੀ ਹੋ ਜੂ, ਭੈਣਾਂ ਨੂੰ ਮੇਰੇ ਨਾਲ ਨਹੀਂ ਪਤਾ।
ਯਾਰ ਤੇਰੀ ਬੇਇੱਜ਼ਤੀ ਹੋਈ, ਸਾਡੀ ਨਾ ਹੋਈ ਯਾਰ।
ਸਾਡੀ ਬੇਇੱਜ਼ਤੀ ਹੋ ਜਾਣੀ ਕੀ ਨਾ ਪੰਗੇ ਦਾ।
ਤੇ ਯਾਰ ਤੁਸੀਂ ਨਾ ਪੰਗੇ ਲੈਂਦੇ, ਆਪਾਂ ਚੱਲੇ ਆ ਬਾਈ,
ਦੇਖ ਲੈ ਯਾਰ, ਆ ਦੇਖ
ਆ
ਆਪਾਂ ਚੱਲੇ ਆ।
ਲੈ, ਕੋਈ ਜ਼ਬਾਨ ਹੈ ਬੰਦੇ ਦੀ
ਵੇਖ ਲੈ,
ਨਾ ਨਾ।
ਹੈ?
ਓਏ ਸਾਨੂੰ ਦੋਵਾਂ ਨੂੰ ਛੱਡ ਗਿਆ ਛਿੱਤਰਖਾਨਾ ਤੇ ਯਾਰ, ਦੱਸ ਯਾਰ ਬੰਦਾ ਹੈ।
ਹੋਰ ਕੀ ਹੈ ਇਹ ਯਾਰ, ਮੈਂ ਤਾਂ
ਹੁਣ ਕੋਈ ਆਪਾਂ ਹੀ ਜੁਗਾੜ ਲਾਈਏ।
ਕੀ ਕਰੀਏ ਫਿਰ?
ਮੈਂ ਤਾਂ ਤੈਨੂੰ ਹੋਰ ਕਹਿਣਾ, ਚੁੱਪ ਕਰਕੇ ਜਾ ਕੇ ਪ੍ਰੀਤੀ ਨੂੰ ਮਿਲ ਲੈਂਦੇ ਆ। ਕੁਛ ਨਹੀਂ ਕਹਿੰਦੀ ਉਹ, ਆਪਾਂ ਕੋਈ ਮਾੜਾ ਚੰਗਾ ਸ਼ਬਦ ਹੀ ਨਹੀਂ ਕਿਹਾ ਯਾਰ। ਉਹ ਤਾਂ ਗਿਆ ਨਿਕਲ, ਤੇ ਆਪਾਂ ਹੁਣ ਕੋਈ ਸਕੀਮ ਲਾਈਏ, ਨਾਲੇ ਆਪਾਂ ਕਿਹੜਾ ਕੋਈ ਮਾੜਾ ਚੰਗਾ ਸ਼ਬਦ ਬੋਲਿਆ ਯਾਰ, ਹਾਲ ਚਾਲ ਪੁੱਛਣ ਨੂੰ ਪੁੱਛ ਹੀ ਲੈਂਦਾ ਬੰਦਾ।
ਹੋਰ ਮੇਰੇ ਤਾਂ ਮਨ 'ਚ ਕੋਈ ਗੱਲ ਹੀ ਹੈ ਨਹੀਂ ਸੀ, ਮੈਂ ਤਾਂ ਵੈਸੇ ਹੀ ਸੁਭਾਇਕੀ ਤੌਰ ਤੇ ਜਿਵੇਂ ਆਪਾਂ ਪਿੰਡ ਦੇ ਜੀਆਂ ਨੂੰ ਬੁਲਾ ਲੈਂਦੇ ਉਵੇਂ ਬੁਲਾਇਆ ਸੀ, ਉਹ ਗੁੱਸਾ ਹੀ ਕਰ ਗਈ।
ਉਹ ਯਾਰ ਮੈਨੂੰ ਤਾਂ ਹੋਰ ਡਰ ਹੈ, ਇਹ ਸਰਪੰਚ ਕੋਲੇ ਚਲੀ ਗਈ ਨਾ ਬਦਨਾਮੀ ਬਹੁਤ ਹੋਊ ਯਾਰ। ਮੈਂ ਸੁਣਿਆ ਭਰਾਵਾ ਇਹਦੇ ਭਰਾ ਵੀ ਬਹੁਤ ਭੈੜੇ ਆ, ਇਹ ਨਾ ਹੋਵੇ ਕਦੇ ਬੁੱਢੇ ਬਾਰੇ ਆਪਾਂ ਹੱਡ ਬਣਾ ਕੇ ਬਹਿ ਜਾਈਏ।
ਨਹੀਂ ਵੀ ਗੱਲ ਤਾਂ ਹੁਣ ਵਧੀ ਪਈ ਐ, ਹੁਣ ਛਿੱਤਰ ਵੀ ਚਲਾਵਾਂ ਮਰੇ ਹੀ ਆ ਉਹਨੇ।
ਛਿੱਤਰ ਤਾਂ ਹੁਣ ਮਾਰਿਆ ਹੀ ਐ, ਤੇ ਜਾ ਕੇ ਮਿੰਤ ਤਰਲਾ ਉਹਦਾ ਕੱਲੀ ਦਾ ਕੱਢ ਲੈਣੇ, ਹਜੇ ਕਿਹੜਾ ਉਹ ਘਰੇ ਪਹੁੰਚੀ ਹੋਊਗੀ।
ਹੂੰ।
ਮੈਂ ਤਾਂ ਕਹਿੰਦਾ ਚੱਲ ਉਹਦੇ ਮਗਰ ਚੱਲਦੇ ਆਂ, ਉਦੋਂ ਮਾਫੀ ਮੂਫੀ ਮੰਗ ਕੇ ਉਹਨੂੰ ਕਹਿੰਦੇ ਅਸੀਂ ਤੈਨੂੰ ਕਿਹਾ ਕੀ ਹੈ, ਮੁੱਕਰ ਜਾਂਗੇ ਪਤੰਦਰਾ, ਜੇ ਸਹੁੰ ਤੇ ਗੱਲ ਆਈ ਸਹੁੰ ਸੂਹ ਵੀ ਚੱਕ ਜਾਂਗੇ, ਕੁਛ ਨਹੀਂ ਅੱਜ ਕੱਲ੍ਹ ਕਲਯੁੱਗ ਆ, ਸਭ ਚੱਲਦਾ ਹੈ।
ਹੂੰ। ਸਹੀ ਗੱਲ ਐ, ਸਹੁੰ ਦਾ ਤਾਂ।
ਤੇ ਮੈਂ ਤਾਂ ਕਹਿੰਦਾ ਚੱਲੀਏ, ਹਜੇ ਤਾਂ ਰਾਹ 'ਚ ਹੀ ਹੋਊਗੀ।
ਫਿਰ ਐਂ ਕਰਦੇ ਆ, ਉਹ ਐਂ ਗਈ ਐ ਤੇ ਆਪਾਂ ਆਹ ਨਾਜਰਕੇ ਵਾਲੀ ਗਲੀ ਲੰਘ ਜਾਂਦੇ ਪਤਲੀ।
ਹੂੰ। ਬਹੁਤਰ ਦੀ ਹੋ ਗਏ ਉੱਤੋਂ ਹੀ ਹੋ ਕੇ ਹੁਣ ਢੰਗ ਨਾਲ ਭਰਾਵਾ, ਵੈਸੇ ਤਾਂ ਪਹਿਲਾਂ ਪਊਗੀ ਉਹ ਭੱਜ ਕੇ, ਤੇ ਮਾੜਾ ਜਿਹਾ ਉਹਨੂੰ ਸਮਝਾ ਲਾਂਗੇ।
ਹੂੰ। ਚੱਲ ਮਿੰਨਤ ਤਰਲਾ ਕਰ ਲਾਂਗੇ, ਭੈਣ ਕਹਿਣਾ ਆਪਣਾ ਭੈਣ ਕਹਿ ਦਾਂਗੇ।
ਉਹ ਭਰਾਵਾ ਭੈਣ ਭੂਣੀ ਕਹੀ ਚੱਲਾਂਗੇ, ਕੰਮ ਹੀ ਚੱਲਣਾ।
ਹਾਂ ਚੱਲੀਏ, ਚੱਲ।
ਚੱਲ ਫਿਰ ਚੱਲ ਭਰਾਵਾ, ਛਿੱਤਰਾਂ ਤੋਂ ਬਚਣਾ ਤਾਂ ਜਾ ਕੇ ਘੇਰੀਏ ਮਾੜਾ ਮਿੰਤ ਮੁੰਤ ਕੱਢੀ ਉਹਦੀ।
ਮੈਂ ਜਾ ਕੇ ਆਉਣੀ ਆ, ਸਰਪੰਚ ਨੂੰ ਇਤਲਾਹ ਕਰਕੇ ਆਉਣੀ ਆ। ਇਹਨਾਂ ਨੇ ਮਜ਼ਾਕ ਕੀ ਬਣਾ ਛੱਡਿਆ।
ਸਤਿ ਸ੍ਰੀ ਅਕਾਲ ਪ੍ਰੀਤੀ ਭੈਣ ਜੀ।
ਹੋਰ ਬੇਟਾ ਕੀ ਹਾਲ ਹੈ?
ਭੈਣ ਜੀ, ਬੇਟਾ, ਕਮਾਲ ਹੋ ਗਈ।
ਲੈ ਸਾਡਾ ਬੇਟਾ ਹੀ ਹੈ, ਸਾਡਾ ਪੁੱਤ ਹੈ ਤੂੰ।
ਤੇ ਤੂੰ ਸਾਡੇ ਭੈਣਾਂ ਵਰਗੀ ਤੇ ਭੈਣ ਹੀ ਕਵਾਂਗੇ, ਹੋਰ ਕੀ ਕਵਾਂਗੇ?
ਨਾ ਤੁਸੀਂ ਹੁਣ ਕੀ ਕਹੀ ਜਾਂਦੇ ਸੀ ਇਦੋਂ ਪਹਿਲਾਂ? ਮੈਂ ਤਾਂ ਸਰਪੰਚ ਕੋਲੇ ਚੱਲੀ ਸੀਗੀ ਇਤਲਾਹ ਦੇਣ ਉਹਨੂੰ।
ਅਸੀਂ ਕੋਈ ਮਾੜਾ ਸ਼ਬਦ ਤਾਂ ਨਹੀਂ ਤੈਨੂੰ ਬੋਲਿਆ, ਪਿੰਡ ਦੀ ਧੀ ਭੈਣ ਹੈ, ਤੈਨੂੰ ਤਾਂ ਹਾਲ ਚਾਲ ਪੁੱਛਣਾ, ਕੋਈ ਗਲਤ ਤਾਂ ਨਹੀਂ ਬੋਲੇ।
ਮੈਨੂੰ ਪਤਾ ਤੁਸੀਂ ਕਿਹੜੇ ਹਿਸਾਬ ਨਾਲ ਪੁੱਛਿਆ ਸੀ ਤੇ ਤੁਹਾਨੂੰ ਵੀ ਪਤਾ ਤੁਸੀਂ ਕਿਹੜੇ ਹਿਸਾਬ ਨਾਲ ਪੁੱਛਿਆ ਸੀ।
ਉਹ ਨਹੀਂ ਨਹੀਂ ਕੁੜੀਏ, ਨਹੀਂ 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 ਨਹੀਂ,
ਨਹੀਂ ਨਹੀਂ, ਐਵੇਂ ਤੈਨੂੰ ਭੁਲੇਖਾ ਹੀ ਪੈ ਗਿਆ।
ਹੁਣ ਮੈਨੂੰ ਐਂ ਦੱਸੋ ਵੀ ਤੁਸੀਂ ਇੱਥੇ ਕੀ ਲੈਣ ਆਏ ਆ?
ਨਹੀਂ ਨਹੀਂ ਨਹੀਂ,
ਅਸੀਂ ਤਾਂ ਤੈਨੂੰ ਕਹਿਣ ਹੀ ਆਏ ਆ, ਤੇ ਜੇ ਤੈਨੂੰ ਲੱਗਦਾ ਭਾਈ ਵੀ ਗਲਤ ਬੋਲਿਆ ਗਿਆ ਤਾਂ ਅਸੀਂ ਮਾਫੀ ਮੰਗ ਲੈਂਦੇ
ਹੈਂ ਅਸੀਂ ਮਾਫੀ ਮੰਗਦੇ।
ਮਾਫੀ ਤਾਂ ਮੇਰੀ ਗੱਲ ਸੁਣ ਲਓ, ਮੈਂ ਤਾਂ ਸਰਪੰਚ ਕੋਲੇ ਹੀ ਚੱਲੀ ਸੀ ਕਿਉਂਕਿ ਤੁਸੀਂ ਬਹੁਤ ਪਰੇਸ਼ਾਨ ਕਰ ਰੱਖਿਆ ਇਹ ਅੱਜ ਦੀ ਨਹੀਂ ਗੱਲ, ਬਹੁਤ ਚਿਰ ਹੋ ਗਿਆ ਮੈਨੂੰ ਤੁਹਾਡੇ ਮੂੰਹ ਨਹੀਂ ਵਹਿੰਦੀ ਨੂੰ।
ਹਾਂ।
ਮੈਂ ਤਾਂ ਉਮਰ ਦੇ ਮੁਤਾਬਕ ਨਾ ਕੋਈ ਵੀ ਧੀ ਭੈਣ ਹੈ ਪਿੰਡ ਦੀ, ਸਾਰਿਆਂ ਦਾ ਹਾਲ ਚਾਲ ਪੁੱਛਣਾ ਹੁੰਦਾ ਮੈਂ, ਕਿਉਂਕਿ ਗਾਂਹ ਮੈਂ ਵੀ ਸਰਪੰਚੀ ਦਾ ਇਲੈਕਸ਼ਨ ਲੜਨਾ ਹੈ।
ਹਾਂਜੀ।
ਇਸ ਕਰਕੇ ਲੈ ਤੇਰੀ ਵੀ ਵੋਟ ਬਣੀ ਐ ਹੁਣ, ਅਕਸਰ ਤੂੰ ਵੀ ਵੱਡੀ ਐ, ਅਸੀਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਣੀ, ਸਾਰਿਆਂ ਦਾ ਪਤਾ ਹੈ, ਚੰਗਾ ਮਾੜਾ ਪੁੱਛਦੇ ਰਹਿਣਾ ਹੀ ਤੇ।
ਨਾ ਹਾਲ ਚਾਲ ਪੁੱਛਣ ਨੂੰ ਤੂੰ ਹੀ ਰਹਿ ਗਿਆ।
ਮੈਂਬਰੀ 'ਚ ਮੈਂ ਖੜਾ ਹੋਣਾ, ਸਰਪੰਚੀ 'ਚ ਇਹਨੇ ਹੋਣਾ, ਤੇ ਬੂਟੇ ਨੇ ਐਮਸੀ ਬਣ ਜਾਣਾ, ਉੱਥੇ ਚਲਾ ਗਿਆ ਆਪਦੀ ਭੈਣ ਕੋਲੇ ਖਰੜ।
ਅੱਛਾ, ਹੁਣ ਤੁਸੀਂ ਇੱਥੇ ਕਿਉਂ ਆਏ ਆ?
ਅਸੀਂ ਤਾਂ ਤੈਨੂੰ ਕਹਿਣ ਆਏ ਆ ਵੀ ਐਵੇਂ ਕੋਈ ਚੱਕਰ ਨਾ ਪਾਈ, ਐਵੇਂ ਬੁੱਢੇ ਬਾਰੇ ਸਿਆਣੇ ਵੀ ਵਿਚਾਰਾ, ਇਹਦਾ ਵੀ ਜੀਆ ਜੰਤ ਘਰੇ ਰੌਲਾ ਪਊਗਾ।
ਅੱਛਾ, ਵੀ ਹੁਣ ਤੁਸੀਂ ਡਰ ਗਏ।
ਨਹੀਂ ਡਰ ਕੇ ਨਹੀਂ, ਡਰ ਕੇ ਚਲ ਮੰਨ ਲਓ, ਹਾਂ ਡਰ ਕੇ ਚਲੋ ਮੰਨ ਲਓ ਹੁੰਦਾ।
ਹੈਂ ਉਹ ਚੱਲ ਕਿਵੇਂ ਮਰਜ਼ੀ ਸਮਝ ਲਾ।
ਚੱਲ ਕੋਈ ਨਹੀਂ, ਤੁਹਾਡੀ ਅਕਲ ਟਿਕਾਣੇ ਆ ਗਈ, ਤੁਸੀਂ ਮਾਫੀ ਮੰਗ ਲਈ।
ਹਾਂ
ਨਹੀਂ, ਮੈਂ ਚੱਲੀ ਸੀ ਪੰਚਾਇਤ ਕੋਲੇ ਹੁਣ।
ਹਾਂਜੀ ਹਾਂਜੀ ਹਾਂਜੀ। ਅੱਛਾ ਅੱਛਾ ਅੱਛਾ।
ਨਾ ਨਾ, ਇਹ ਕੰਮ ਨਾ ਕਰੀ, ਐਵੇਂ ਸਾਨੂੰ ਪਿੰਡ ਛੱਡਣਾ ਪਊ। ਇੱਕ ਸਾਡੇ ਨਾਲ ਦਾ ਤਾਂ ਭੱਜ ਗਿਆ, ਉਹ ਤਾਂ ਨਹੀਂ ਮੁੜਦਾ ਹੁਣ 6 ਮਹੀਨੇ, ਤੇ ਅਸੀਂ ਵੀ ਪਿੰਡ ਚੋਂ ਸਾਨੂੰ ਵੀ ਭੱਜਣਾ ਪਊਗਾ।
ਹਾਂ ਹਾਂ ਹਾਂ।
ਹੁਣ ਸਾਰਾ ਕੰਮ ਤੇਰੇ ਹੱਥ ਹੀ ਹੈ ਭਾਈ।
ਤੇ ਫਿਰ ਇਹੋ ਜਿਹੇ ਕੰਮ ਕਿਉਂ ਕਰਦੇ ਆ? ਐਤਕੀ ਤਾਂ ਮੈਂ ਤੁਹਾਨੂੰ ਕਰ ਦਿੰਨੀ ਆ ਮਾਫ, ਪਰ ਮੇਰੀ ਗੱਲ ਸੁਣ ਲਓ।
ਹਾਂਜੀ।
ਮੇਰੇ ਨਾਲ ਹੀ ਕੀ, ਕਿਸੇ ਵੀ ਪਿੰਡ ਦੀ ਧੀ ਭੈਣ ਦੇ ਨਾਲ, ਕਿਸੇ ਨਾਲ ਵੀ ਐ ਰਾਹ ਜਾਂਦਿਆਂ ਨੂੰ ਤੁਸੀਂ ਛੇੜਦੇ ਹੋ, ਇਹ ਚੰਗੀ ਗੱਲ ਹੈ?
ਨਹੀਂ ਜੀ।
ਨਹੀਂ ਨਹੀਂ, ਬਹੁਤ ਮਾੜੀ ਗੱਲ ਹੈ।
ਇਹੋ ਜਿਹੀ ਗਲਤੀ ਦੁਬਾਰਾ ਨਹੀਂ ਕਰਨੀ ਗੀ।
ਮਾੜੀ ਗੱਲ ਹੈ ਜੀ। ਨਹੀਂ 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 ਨਹੀਂ, ਜਮਾਂ ਹੀ ਨਹੀਂ ਜੀ
ਨਾ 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 ਨਾ, ਉਹ ਨਹੀਂ
ਹਾਂ, ਤੇ ਮੇਰੇ ਨਾਲ ਤਾਂ ਖਾਸ
ਅਸੀਂ।
ਗਲਤੀ ਕੀ, ਅਸੀਂ ਤਾਂ ਕੋਈ ਬਿਮਾਰ ਵੀ ਹੋਊਗਾ ਉਹਨਾਂ ਦਾ ਪਤਾ ਲੈਣ ਵੀ ਨਹੀਂ ਜਾਂਦੇ, ਹੁਣ ਤਾਂ ਇੰਨਾ ਡਰ ਗਏ ਅਸੀਂ।
ਕਰਕੇ। ਹਾਂ, ਲੋੜ ਨਹੀਂ। ਚਲੋ ਕੋਈ ਗੱਲ ਨਹੀਂ ਵੀ ਮੇਰੇ ਨਾਲੋਂ ਉਮਰ 'ਚ ਵੱਡੇ ਆ, ਤੁਹਾਡਾ ਲਿਹਾਜ਼ ਕਰ ਗਈ, ਇੱਕ ਮੈਂ ਚੰਗੇ ਘਰ ਦੀ ਧੀ ਆ, ਤੇ ਨਹੀਂ ਮੈਂ ਇੱਥੇ ਜੇ ਰੌਲਾ ਪਾ ਦਿੰਦੀ ਉੱਥੇ ਤੇ ਤੁਹਾਡਾ ਕੀ ਰਹਿ ਜਾਂਦਾ? ਤੁਹਾਡਾ ਜੁੱਤੀਆਂ ਮਾਰ ਮਾਰ ਜਲੂਸ ਕੱਢ ਦਿੰਦੇ।
ਸਹੀ ਗੱਲ ਹੈ ਜੀ, ਸਹੀ ਗੱਲ ਹੈ, ਸਹੀ ਗੱਲ ਹੈ ਤੁਹਾਡੀ, ਸਹੀ ਗੱਲ ਹੈ।
ਸਹੀ ਗੱਲ ਹੈ। ਚੱਲ ਹੁਣ ਤਾਂ ਨਹੀਂ ਜਾਂਦੀ ਨਾ?
ਹਾਂ, ਨਹੀਂ ਜਾਂਦੀ ਐਤਕੀ ਤਾਂ ਤੁਹਾਡੀ ਗਲਤੀ ਕਰਤੀ ਮਾਫ।
ਬਸ ਬਾਈ ਤਾਂ ਬਹਿਣਾ ਮੋੜਾਂ ਤੇ ਛੱਡਤਾ, ਅਸੀਂ ਸਹੁੰ ਖਾ ਲਈ, ਅਸੀਂ ਤਾਂ ਚੱਲੇ ਕਿਤੇ ਤੀਰਥ ਸਥਾਨ ਘੁੰਮ ਕੇ ਆਉਣੇ, 15-20 ਦਿਨ ਲਾ ਕੇ ਆਉਣੇ ਆ।
ਹੁਣ ਘਰ ਦੀਆਂ ਧੀਆਂ ਭੈਣਾਂ ਨੇ, ਤੁਹਾਡੇ ਘਰੇ ਵੀ ਧੀਆਂ ਭੈਣਾਂ, ਉਹਨਾਂ ਨੇ ਤਾਂ ਜਾਣਾ ਆਉਣਾ ਹੈਗਾ ਹੀ ਆ। ਕਿਸੇ ਸ਼ਰੀਫ ਕੁੜੀ ਨੂੰ ਤੁਸੀਂ ਰਾਹ ਜਾਂਦੀ ਨੂੰ ਆਏ ਹੈ, ਤੁਹਾਡੇ ਵਰਗੇ ਸਿਆਣੇ ਬਿਆਣੇ ਛੇੜਨ ਲੱਗ ਗਏ। ਤੁਸੀਂ ਤਾਂ ਸਗੋਂ ਮੁੰਡਿਆਂ ਖੁੰਡਿਆਂ ਨੂੰ ਰੋਕਣਾ ਜਿਹੜੇ ਕੰਧਾਂ ਤੇ ਬਹਿ ਬਹਿ ਛੇੜਦੇ ਆ।
ਉਹਨਾਂ ਨੇ ਅਸੀਂ ਛੇੜਿਆ ਨਹੀਂ ਸੀ, ਤੈਨੂੰ ਭੁਲੇਖਾ ਪੈ ਗਿਆ। ਚੱਲ ਫਿਰ ਗਲਤੀ ਮੰਨਦੇ ਹਾਂ ਹੁਣ, ਕੋਈ ਨਹੀਂ।
ਨਹੀਂ, ਮੁੰਡੇ ਗੁੰਡਿਆਂ ਨੂੰ ਤਾਂ ਰੋਕਿਆ ਜੀ, ਅਸੀਂ ਵੀ ਕਿਸੇ ਨੂੰ
ਹਾਂ
ਇਹਨੂੰ ਛੇੜਨਾ ਹੀ ਕਹਿੰਦੇ ਆ।
ਛੇੜਦਾ।
ਰਾਹ 'ਚ ਜਾਂਦੀ ਕਿਸੇ ਧੀ ਭੈਣ ਨੂੰ ਉਹੀ ਬਿਨਾਂ ਕੰਮ ਤੋਂ ਰੋਕਣਾ, ਉਹਨੂੰ ਟੋਕਣਾ, ਕਿਸੇ ਚਾਹੇ ਹਾਲ ਹੀ ਪੁੱਛਣਾ।
ਅੱਛਾ, ਖੈਰ ਸਾਨੂੰ ਇਸ ਗੱਲ ਦਾ ਨਹੀਂ ਪਤਾ ਸੀ ਵੀ ਇਹਨੂੰ ਛੇੜਨਾ ਕਹਿੰਦੇ ਆ, ਅੱਗੇ ਤੋਂ ਅਸੀਂ ਨਹੀਂ ਕਰਦੇ ਭਾਈ,
ਨਹੀਂ। ਹਾਂ,
ਚੱਲ ਕੋਈ ਗੱਲ ਨਹੀਂ ਫਿਰ।
ਠੀਕ ਹੈ ਨਾ? ਚੰਗਾ ਜੀ,
ਹਾਂ, ਚੱਲ
ਚਲੋ ਠੀਕ ਹੈ ਭੈਣ ਜੀ, ਚੰਗਾ ਜੀ,
ਚੰਗਾ ਬੇਟਾ, ਚੰਗਾ
ਐਤਕੀ ਤੁਹਾਨੂੰ ਕਰਤਾ ਮਾਫ,
ਠੀਕ ਹੈ ਜੀ,
ਬੇਟਾ ਜੀ,
ਕੋਈ ਗੱਲ ਨਹੀਂ।
ਸਤਿ ਸ੍ਰੀ ਅਕਾਲ।
ਚੰਗਾ ਬੇਟਾ ਜੀ, ਚੰਗਾ ਪੁੱਤ ਜੀ।
ਹੈਂ।
ਚੱਲ ਆ ਜਾ ਸਾਲਿਆ, ਬਚ ਗਈ। ਹੁਣ ਇਹ ਤੋਂ ਬਾਅਦ ਨਾ ਪੰਗਾ ਲਈ, ਛਿੱਤਰ ਬਹੁਤ ਪੈਣੇ ਸੀਗੇ।
ਨਾ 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 ਨਾ, ਮਤਲਬ ਹੀ ਕੋਈ ਨਹੀਂ ਬਈ।
ਇਹ ਤਾਂ ਕੁੜੀ ਸਿਆਣੀ ਸੀ ਜਿਹੜੀ ਵਿਚਾਰੀ ਫਿਰ ਵੀ ਸਮਝਦਾਰ ਆਪਾਂ ਨੂੰ ਛੱਡ ਗਈ।
ਹਾਂ ਹਾਂ,
ਹਾਂ ਚੱਲ ਫਿਰ ਚੱਲੀਏ, ਉਹ ਬੂਟੇ ਨੂੰ ਵੀ ਫੋਨ ਮਾਰ ਲਾ, ਮੁੜਿਆ ਹੋਊਗਾ ਪਿੰਡ।
ਉਹਨੇ ਖਾਣਾ ਮੁੜਨਾ ਹੁਣ ਆਉਣਾ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਵਰਿੰਦਰ ਗੋਲਡੀ। ਇਹ ਫਿਲਮ ਬਣਾਉਣ ਦਾ ਸਾਡਾ ਕਾਰਨ ਉਹਨਾਂ ਲੋਕਾਂ ਵਾਸਤੇ ਹੈ ਜਿਹੜੇ ਪਿੰਡਾਂ ਦੇ ਵਿੱਚ ਆਪਣੀ ਘੱਟ ਉਮਰ ਤੋਂ ਧੀਆਂ ਭੈਣਾਂ ਨਾਲ ਮਜ਼ਾਕ ਕਰਦੇ, ਸ਼ਰਾਰਤਾਂ ਕਰਦੇ ਹੈ, ਕਿਉਂਕਿ ਪਿੰਡ ਦੀ ਧੀ ਭੈਣ ਆਪਣੀ ਧੀ ਭੈਣ ਹੁੰਦੀ ਹੈ। ਇਸ ਕਰਕੇ ਚੰਗਾ ਸੋਚੋ, ਮਾੜਾ ਨਾ ਸੋਚੋ। ਤੁਹਾਡੀ ਇੱਜ਼ਤ ਪਿੰਡ 'ਚ ਫੇਰ ਹੀ ਬਣਨੀ ਹੈ ਜੇ ਤੁਸੀਂ ਚੰਗੇ ਕੰਮ ਕਰੋਗੇ, ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਲਾਂਭਾ ਨਾ ਆਵੇ। ਇਸ ਕਰਕੇ ਇਹ ਫਿਲਮ ਬਣਾਈ ਹੈ। ਅਗਰ ਤੁਹਾਨੂੰ ਪਸੰਦ ਆ ਗਈ, ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਇਸ ਤਰ੍ਹਾਂ ਦੀਆਂ ਹੋਰ ਵੀ ਅੱਛੇ ਮੈਸੇਜ ਅਸੀਂ ਤੁਹਾਨੂੰ ਦਿੰਦੇ ਰਵਾਂਗੇ। ਔਰ ਸਾਡਾ ਚੈਨਲ ਗੋਲਡੀ ਕੋਟਕਪੂਰਾ YouTube ਤੇ ਮੇਰੀ ਬੇਨਤੀ ਹੈ, ਜਰੂਰ ਸਬਸਕ੍ਰਾਈਬ ਕਰਿਓ ਔਰ ਅੱਛੀਆਂ ਅੱਛੀਆਂ ਫਿਲਮਾਂ ਹੋਰ ਵੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ ਜੀ।